ਅਕਾਲੀ ਦਲ ਦੇ ਆਗੂ ਸਰਦਾਰ Bikram Singh Majithia ਨੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਵਿੱਚ ਉਹ ਗੋਬਿੰਦਗੜ੍ਹ ਵਿੱਚ ਪਹਿਲੇ ਤੋਂ ਚੱਲ ਰਹੀ ਫੈਕਟਰੀ ਦੇ ਦਸਤਾਵੇਜ਼ ਦਿਖਾ ਰਹੇ ਹਨ। ਮਜੀਠੀਆ ਦਾ ਕਹਿਣਾ ਹੈ ਕਿ ਇਹ ਇੱਕ ਆਧੁਨਿਕ ਆਟੋਮੈਟਿਕ ਲਿਮਟਿਡ ਪਲਾਂਟ ਹੈ, ਜੋ ਪਹਿਲਾਂ ਹੀ ਸ਼੍ਰੀ ਗੋਇਲ ਅਤੇ ਉਸ ਦੇ ਪਲਾਂਟ ਵਿੱਚ ਕੰਮ ਕਰਨ ਵਾਲੇ 1300 ਲੋਕਾਂ ਦੁਆਰਾ ਸਥਾਪਿਤ ਕੀਤਾ ਗਿਆ ਹੈ। ਅੱਗੋਂ ਮਜੀਠੀਆ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੰਜਾਬੀਆਂ ਨੂੰ ਗੁੰਮਰਾਹ ਕਰਨਾ ਬੰਦ ਕਰਨਾ ਚਾਹੀਦਾ ਹੈ ਅਤੇ ਪੰਜਾਬ ਦੀ ਬਿਹਤਰੀ ਲਈ ਗੰਭੀਰਤਾ ਨਾਲ ਕੰਮ ਕਰਨਾ ਚਾਹੀਦਾ ਹੈ।
ਇਹ ਹਾਲੇ ਤੱਕ ਸ਼ਰਾਬ ਦਾ ਜਾਂ ਸਰੂਰ 'ਚ ਹੀ ਨੇ, ਹਾਲੇ ਤੱਕ ਉਹਦਾ ਅਸਰ ਨਹੀਂ ਉਤਰਿਆ। ਪਹਿਲਾਂ ਵੀ ਅਸੀਂ ਉਹ ਸਰਕਾਰੀਅਨ ਤੇ ਕਨਵੈਂਟੇਰੀਅਨ ਦਾ ਉਹ ਭਾਸ਼ਣ ਸੁਣਿਆ ਸੀਗਾ ਇੱਕ ਚੈਨਲ 'ਚ, ਔਰ ਉਸ ਤੋਂ ਬਾਅਦ ਇਹ ਨਿੱਜੀ ਜਹਾਜ਼ 'ਚ ਲੱਖਾਂ ਰੁਪਈਆ ਖਰਚ ਕਰਕੇ, ਜਿਹਦਾ ਸ਼ਾਇਦ 4 ਲੱਖ ਰੁਪਈਆ ਇੱਕ ਘੰਟੇ ਦਾ ਖਰਚ ਆਉਂਦਾ, ਉਹ ਜਹਾਜ਼ ਨੂੰ ਲੈ ਕੇ ਪਹਿਲਾਂ ਪੰਜਾਬ ਤੋਂ ਦਿੱਲੀ ਗਏ, ਦਿੱਲੀ ਤੋਂ ਫਿਰ ਪੰਜਾਬ ਆਏ, ਫਿਰ ਡਿੱਗ ਗਏ ਔਰ ਫਿਰ ਵਾਪਸ ਦਿੱਲੀ ਉਹਨਾਂ ਨੂੰ ਇਲਾਜ ਲਈ ਲਿਜਾਣਾ ਪਿਆ। ਮਗਰ ਮੈਂ ਇਹਨਾਂ ਦੀ ਇੱਕ ਜਿਹੜੀ ਝੂਠ ਸਾਹਮਣੇ ਲਿਆ ਰਿਹਾ ਕਿ ਇਹ ਪਲਾਂਟ ਮਾਡਰਨ ਆਟੋਮੋਟਿਵਸ, ਇਹਦਾ ਜੇ ਤੁਸੀਂ ਗੂਗਲ ਕਰੋ ਨਾ ਜੀ, ਇਹ ਬੜਾ ਸਾਫ਼ ਨਿਕਲ ਕੇ ਆਉਂਦਾ ਹੈ ਕਿ ਇਹ ਪਲਾਂਟ ਨੂੰ ਲੱਗੇ ਨੂੰ ਕੋਈ 15 ਸਾਲ ਤੋਂ ਵੱਧ ਹੋ ਗਏ ਆ। ਅਬਾਊਟ ਮਾਡਰਨ ਆਟੋਮੋਟਿਵ ਜੇ ਤੁਸੀਂ ਪੜੋਗੇ, ਆਲਰੇਡੀ ਉੱਥੇ 1300 ਬੰਦਾ ਕੰਮ ਕਰ ਰਿਹਾ। ਇਹ ਕਹਿੰਦੇ ਹਜ਼ਾਰਾਂ ਨੂੰ ਨੌਕਰੀ ਮਿਲੂਗੀ, ਆਪਦੀ ਟਵੀਟ 'ਚ ਕਹਿ ਰਹੇ। ਮੈਂ ਪੁੱਛਣਾ ਚਾਹੂੰਗਾ, 1300 ਤੋਂ ਅੱਗੇ ਕੰਮ ਕਰ ਰਿਹਾ, ਕਿੰਨੇ ਹਜ਼ਾਰ ਨੂੰ ਹੋਰ ਦੇ ਦੇਣਗੇ ਇਹ ਨੌਕਰੀ? ਫੇਰ ਝੂਠ ਬੋਲਣ ਦਾ ਠੇਕਾ ਚੁੱਕ ਲਿਆ। ਔਰ ਆਲਰੇਡੀ ਮੈਂ ਇਸ ਦੇ ਮਾਲਕ ਨੂੰ, ਅਦਿੱਤਿਆ ਗੋਇਲ ਸਾਹਿਬ ਦੀ ਤੇ ਉਹਨਾਂ ਦੇ ਜਿਹੜੇ ਹੋਰ ਸਾਥੀ ਸਾਹਿਬਾਨ ਨੇ, ਮੈਂ ਉਹਨਾਂ ਦੀ ਸ਼ਲਾਘਾ ਕਰਦਾ। They are doing an exemplary job. I want to praise them. ਮੈਂ ਔਨ ਰਿਕਾਰਡ ਕਹਿਣਾ ਕਿ they have brought name and fame to Punjab. ਮਗਰ ਇਹ ਪਲਾਂਟ ਚੱਲਦੇ ਨੂੰ ਹੋ ਕਿੰਨਾ ਸਮਾਂ ਗਿਆ? ਜਿਹੜਾ ਪਿਛਲੀਆਂ ਸਰਕਾਰਾਂ 'ਚ ਲੱਗਿਆ, ਉਹਦਾ ਕ੍ਰੈਡਿਟ ਤੁਸੀਂ ਅੱਜ ਲੈਣਾ ਚਾਹੁੰਦੇ ਹੋ। ਔਰ ਇਹ ਵੇਖੋ, ਆ ਉਹਨਾਂ ਦੀ ਗੂਗਲ ਕਰੋ ਤੇ ਸਾਹਮਣੇ ਆਉਂਦੀ ਆ, ਧਿਆਨ ਨਾਲ ਵੇਖੋ, BMW ਨੇ ਆਲਰੇਡੀ ਇਹ ਸਪਲਾਇਰ ਨੇ, ਕੋਈ ਨਵੀਂ ਚੀਜ਼ ਨਹੀਂ ਆ ਇਹ ਗੂਗਲ। ਇਹ ਹੁਣ ਕੱਲ ਕਹਿ ਦਿਓਗੇ ਹੋਂਡਾ ਦਾ ਮੈਂ ਪਲਾਂਟ ਲਾ ਰਿਹਾ ਕਿਉਂਕਿ ਇਹ ਹੋਂਡਾ ਦੀ ਸਪਲਾਇਰ ਨੇ, ਫਿਰ ਕਹਿ ਦਿਓਗੇ ਨਹੀਂ ਜੀ, ਮੈਂ ਯਾਮਾਹਾ ਦਾ ਵੀ ਪਲਾਂਟ ਲਾ ਰਿਹਾ ਕਿਉਂਕਿ ਯਾਮਾਹਾ ਦੇ ਸਪਲਾਇਰ ਨੇ, ਫਿਰ ਕਹੋਗੇ ਕਿ ਮੈਂ TVS company ਦਾ ਜਾਂ ਹੀਰੋ ਕੰਪਨੀ ਦਾ ਪਲਾਂਟ ਲਾ ਰਿਹਾ ਕਿਉਂਕਿ ਇਹ ਉਹਨਾਂ ਦੇ ਵੀ ਸਪਲਾਇਰ ਨੇ। ਇਸ ਲਈ ਮੇਰਾ ਕਹਿਣ ਦਾ ਭਾਵ ਹੈ ਕਿ ਸਟਾਪ ਲਾਈਂਗ, ਝੂਠ ਬੋਲਣਾ ਬੰਦ ਕਰੋ। ਔਰ ਜੇ ਤੁਸੀਂ ਗੂਗਲ ਕਰੋਗੇ, ਗੂਗਲ ਕਰਦਿਆਂ ਸਾਰ ਤੁਸੀਂ ਵੇਖੋਗੇ ਕਿ ਇਸ ਪਲਾਂਟ ਬਾਰੇ ਸਭ ਕੁਝ ਬੜੇ ਵਿਸਥਾਰ ਨਾਲ ਉੱਥੇ ਆਉਂਦਾ ਆ।
ਅੱਜ ਜਿਹੜੇ ਇਹਨਾਂ ਦੇ ਮਾਲਕ ਨੇ ਅਦਿੱਤਿਆ ਗੋਇਲ ਸਾਹਿਬ, ਇਹ ਅਬਾਊਟ ਅਸ ਆ ਕਾਗਜ਼ ਹੈ, ਇਹਨਾਂ ਦੀ ਫੋਟੋ ਵੀ ਲੱਗੀ ਹੈ, MD ਦਾ ਮੈਸੇਜ ਵੀ ਹੈ, ਗੋਇਲ ਸਾਹਿਬ ਦੀ ਫੋਟੋ ਵੀ, ਔਰ ਆਹੀ ਫੋਟੋ ਤੁਸੀਂ ਧਿਆਨ ਨਾਲ ਵੇਖੋ, ਇੱਥੇ ਵੀ ਉਹੀ ਫੋਟੋ 'ਚ ਆ ਉਹ ਇਨਸਾਨ ਨੇ ਜੀ, ਇੱਥੇ ਆਹ ਨੰਬਰ ਤੇ ਆ, ਇੱਥੇ ਆ ਉਹਨਾਂ ਦੇ ਬਾਰੇ ਬੜੇ ਵਿਸਥਾਰਪੂਰਵਕ ਤਰੀਕੇ ਨਾਲ ਆਪ ਦੀ ਫੈਕਟਰੀ ਕਦੋਂ ਦੀ ਚੱਲ ਰਹੀ ਹੈ, ਕਿਵੇਂ ਚੱਲ ਰਹੀ ਹੈ, ਇਹਦੇ 'ਚ ਜ਼ਿਕਰ। ਹੁਣ ਮੈਂ ਅਗਲੀ ਗੱਲ ਕਰਾਂ ਕਿ ਜੇ ਤੁਸੀਂ ਧਿਆਨ ਨਾਲ ਇਹਦੇ 'ਚ ਜਾ ਕੇ ਗੂਗਲ ਕਰੋ, ਸਾਰੇ ਪੰਜਾਬੀਆਂ ਨੂੰ ਮੈਂ ਕਹੂੰਗਾ you must Google into this thing, ਕਿ ਤੁਹਾਡੀ ਇਹ ਗੱਲ ਸਮਝ ਆਵੇ ਕਿ ਇਹ ਪਲਾਂਟ ਕੀ ਮਾਨ ਸਾਹਿਬ ਲਗਾ ਰਹੇ ਆ ਕਿ ਪਹਿਲਾਂ ਦਾ ਲੱਗਿਆ। ਉਹਦੇ 'ਚ ਤੁਸੀਂ ਇੱਕ ਜਾ ਕੇ ਇੱਕ ਹੋਰ ਜਗ੍ਹਾ ਤੇ ਗੂਗਲ ਕਰੋ, ਤੁਹਾਨੂੰ ਉਹ ਲੋਕੇਸ਼ਨ ਦੱਸਦਾ ਕਿ ਇਹ ਹੈ ਕਿੱਥੇ ਪਲਾਂਟ, ਬੜੇ ਕਲੈਰਿਟੀ ਨਾਲ ਉਹ ਦੱਸਦਾ ਪਿੰਡ ਦਾ ਨਾਮ ਤੇ ਆਪ ਦਾ ਐਡਰੈਸ ਆ, ਮੈਨੂਫੈਕਚਰਿੰਗ ਇਨ ਛਤਰਪੁਰ ਪੰਜਾਬ। ਜੇ ਤੁਸੀਂ ਵੇਖੋ ਉਹਦੇ 'ਚ ਫੋਟੋਜ਼ ਤੇ ਜਾ ਕੇ ਕਲਿੱਕ ਕਰਿਓ, ਮੈਂ ਆਹ ਇਹ ਕਾਈਂਡਲੀ ਖੋਲ ਕੇ ਮੈਨੂੰ ਦਿਓ। ਇਹ ਫੋਟੋਜ਼ ਤੇ ਕਲਿੱਕ ਕਰੋਗੇ ਤੇ ਸਾਹਮਣੇ ਆ ਜਾਊਗਾ ਕਿ ਪਲਾਂਟ ਦਾ ਬਾਹਰਲਾ ਦਰਵਾਜ਼ਾ ਵੀ ਵਿਖਾਉਂਦੇ। ਸੋ ਕੋਈ ਐਕਸਪੈਂਸ਼ਨ ਕਰ ਰਿਹਾ ਹੈ। ਮਾਨ ਸਾਹਿਬ, ਕੀ ਤੁਸੀਂ ਇੰਨਾ ਝੂਠ ਬੋਲੋਗੇ? ਮੈਨੂੰ ਤਾਂ ਤੁਸੀਂ ਮਜਬੂਰ ਕਰ ਦਿੰਦੇ ਹੋ ਕਹਿਣ ਲਈ ਕਿ